ਹਾਂਜੀ ਡਿਪਟੀ ਸਾਹਿਬ, ਜਿਹੜੀ ਇੱਕ ਲੜਾਈ ਹੋਈ ਆ ਦੋ ਜਥੇਬੰਦੀਆਂ ਲੈ ਕੇ, ਉਹਦੀ ਥੋੜ੍ਹੀ ਜਾਣਕਾਰੀ ਦਿਓ ਤੇ ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ?
ਇਹ ਪਿੰਡ ਹਰਦਾਸਪੁਰ ਦੇ ਵਿੱਚ ਕੱਲ੍ਹ ਜਿਹੜਾ ਆ ਇਹ ਝਗੜਾ ਹੋਇਆ ਸੀ। ਇਹ ਦੋਨਾਂ ਧਿਰਾਂ ਨੇ ਕਿਸੇ ਸੋਸ਼ਲ ਮੀਡੀਆ ਦੇ ਵਿੱਚ ਕੋਈ ਐਡਿਟ ਕਰਕੇ ਜਿਹੜੀ ਆ ਉਹ ਵੀਡੀਓ ਪਾਈ ਗਈ ਸੀ, ਜਿਸ 'ਤੇ ਦੋਨਾਂ ਧਿਰਾਂ ਨੇ ਬੈਠ ਕੇ ਤੇ ਆਪਸ ਵਿੱਚ ਕੰਪਰੋਮਾਈਜ਼ ਕਰਨ ਦਾ ਫੈਸਲਾ ਕੀਤਾ ਸੀ। ਪਰ ਦੌਰਾਨੇ ਜਦੋਂ ਗੱਲਬਾਤ ਤੈਸ਼ ਦੇ ਵਿੱਚ ਦੋਨੇ ਹੀ ਪਾਰਟੀਆਂ ਜਿਹੜੀਆਂ ਆ ਗਈਆਂ ਤੇ ਇੱਕ ਦੂਜੇ ਦੇ ਜਿਹੜੇ ਨਾਲ ਜਿਹੜਾ ਆ ਹੱਥੋਂ ਪਾਈ ਹੋ ਗਏ। ਇਸੇ ਦੌਰਾਨ ਹੀ ਜਿਹੜਾ ਇੱਕ ਫਾਇਰ ਇੰਜਰੀ ਜਿਹੜੀ ਆ ਜਸਪ੍ਰੀਤ ਨਾਂ ਦੇ ਲੜਕੇ ਨੂੰ ਹੋਈ ਸੀ। ਉਹ ਉਹ ਬਿਆਨ ਲਿਖ ਕੇ ਰਣਜੀਤ ਸਿੰਘ ਦੇ ਫਾਦਰ, ਜਸਪ੍ਰੀਤ ਦੇ ਫਾਦਰ ਦੇ ਬਿਆਨਾਂ ਤੇ ਜਿਹੜਾ ਆ ਅਸੀਂ F I R number ਸਤਾਸੀ ਜਿਹੜੀ ਆ ਪੁਲਿਸ ਸਟੇਸ਼ਨ ਸਤਨਾਮਪੁਰ 'ਚ ਦਰਜ ਕਰ ਲਈ ਆ। ਫਰਦਰ ਇਨਵੈਸਟੀਗੇਸ਼ਨ ਦੀ ਜਾਰੀ ਹੈ।
ਡਿਪਟੀ ਸਾਹਿਬ, ਕਿੰਨੇ ਬੰਦਿਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਜਿੰਨੇ ਵੀ ਉੱਥੇ ਜਿਹੜੇ ਕਾਫੀ ਵੈਸੇ ਉਹ ਇਕੱਠ ਹੋਇਆ ਸੀ ਦੋਨਾਂ ਪਾਰਟੀਆਂ ਵੱਲੋਂ ਵੀ, ਪਰ ਉਹਦੇ ਵਿੱਚੋਂ ਕੋਈ ਛੇ ਦੇ ਕਰੀਬ ਜਿਹੜੇ ਆ ਉਹ ਬਾਈ ਨੇਮ ਜਿਹੜਾ ਆ ਐਫ I R ਦਰਜ ਹੋਈ ਆ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਵੀ ਕਲਪਰੇਟ ਜਾਂ ਜਿਹੜਾ ਵੀ ਦੋਸ਼ੀ ਪਾਇਆ ਜਾਏਗਾ, ਉਹਨੂੰ ਨਾਮਜ਼ਦ ਕੀਤਾ ਜਾਏਗਾ।
ਵੈਸੇ ਇਹ ਸਾਹਮਣੇ ਆਇਆ ਵੀ ਗੋਲੀ ਕਿਹੜੇ ਧਿਰ ਵੱਲੋਂ ਚਲਾਈ ਤੇ ਔਰ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਮੌਕੇ ਦੇ ਉੱਤੇ ਦੋ ਜਿਹੜੇ ਫਾਇਰ ਇੰਜਰੀਜ਼, ਜਿਹੜੀ ਇੱਕ ਫਾਇਰ ਇੰਜਰੀ ਹੋਈ ਆ, ਇੱਕ ਹਵਾ ਦੇ ਵਿੱਚ ਫਾਇਰ ਜਿਹੜਾ ਹੋਣਾ ਪਾਇਆ ਗਿਆ ਤੇ ਬਾਕੀ ਦੇਖ ਰਹੇ ਹਾਂ ਜੀ।
ਵੈਸੇ ਇੱਕ ਜਿਹੜਾ ਵਾਈਪਨ ਜਿਹੜਾ ਇੱਕ ਚੱਲਿਆ ਸੀ, ਉਹ ਮਤਲਬ ਲਾਇਸੈਂਸੀ ਵਾਈਪਨ ਹੈ ਕੋਈ ਦੋ ਨੰਬਰ ਦਾ ਆਇਆ, ਸਾਹਮਣੇ ਆਇਆ ਕੁਛ?
ਤੇ ਵੈਪਨ ਕਿਹਦਾ ਸੀਗਾ ਜਿਹੜਾ ਜਿਹਦੇ ਤੇ ਗੋਲੀ ਚੱਲੀ?
ਨਹੀਂ, ਇੰਨਾ ਤੇ ਸ਼ੋਰ ਹੈ ਜੀ, ਲਾਇਸੈਂਸੀ ਵੈਪਨ ਨਹੀਂ ਸੀ ਹੈਗਾ ਤੇ ਬਾਕੀ ਵੈਪਨ ਅਸੀਂ ਜਲਦੀ ਰਿਕਵਰ ਕਰ ਲਾਂਗੇ। ਇਹਨਾਂ ਸ਼ੋਰ ਹੈ ਕਿ ਵੈਪਨ ਜਿਹੜਾ ਲਾਇਸੈਂਸੀ ਨਹੀਂ ਸੀ।
ਲਾਇਸੈਂਸੀ ਨਹੀਂ ਹੈਗਾ। ਇਹ ਸਾਹਮਣੇ ਨਹੀਂ ਆਇਆ ਵੀ ਕਿਹਦਾ ਸੀ ਉਹ ਕੁਛ?
ਨਹੀਂ, ਜਦੋਂ ਲਾਇਸੈਂਸ ਹੀ ਨਹੀਂ ਹੈ ਤੇ ਤੇ ਨਹੀਂ ਆਪਾਂ ਕਰ ਸਕਦੇ ਐਸਟੈਬਲਿਸ਼ ਕਿ ਕਿਹਦਾ ਵੈਪਨ ਆ। ਲਾਇਸੈਂਸੀ ਵੈਪਨ ਹੋਏ ਤੇ ਉਹ ਅੱਗੇ ਐਸਟੈਬਲਿਸ਼ ਹੋ ਜਾਂਦਾ। ਜਿਹੜਾ ਬੰਦਾ ਹੈ ਹੀ ਵੈਪਨ ਇਲੀਗਲ ਆ, ਉਹ ਆਪਾਂ ਐਸਟੈਬਲਿਸ਼ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ।
ਮੌਕੇ ਤੇ ਕਿਹਦੇ ਕੋਲ ਸੀਗਾ ਉਹ ਵੈਪਨ?
ਤੇ ਦੋ
ਇਸ it is ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ। ਮੌਕੇ ਤੇ ਕਿੱਦਾਂ ਕੀ ਝਗੜਾ ਹੋਇਆ, ਅ, ਅਜੇ ਆਹਿਸਤਾ ਆਹਿਸਤਾ ਜਿਹੜਾ ਆ ਉਹ ਕੁਝ ਗੱਲਾਂ ਸਾਹਮਣੇ ਆਈਆਂ, ਕੁਝ ਆ ਰਹੀਆਂ ਨੇ।
ਡਿਪਟੀ ਸਾਹਿਬ ਇਹ ਡਿਪਟੀ ਸਾਹਿਬ, ਇਹ ਇੱਕ ਇਹ ਦੱਸਿਓ ਵੀ ਦੋਨੇ ਧਿਰ ਦੇ ਕਿੰਨੇ ਲੋਕ ਜ਼ਖਮੀ ਹੋਏ ਸੀ ਇਹ?
ਇੱਕ ਪਾਰਟੀ ਵੱਲੋਂ ਤਿੰਨ ਜ਼ਖਮੀ ਆ ਜੀ ਤੇ ਇੱਕ ਪਾਰਟੀ ਵੱਲੋਂ ਦੋ ਜ਼ਖਮੀ ਆ। ਜੇ ਹੋਰ ਵੀ ਕਿਸੇ ਦੀ ਐਮ ਐਲ ਆਰ ਜਿਹੜੀ ਆ ਸਾਡੇ ਕੋਲ ਪਹੁੰਚਾਉਣਗੇ, ਆਪਾਂ ਉਹਨਾਂ ਨੂੰ ਐਮ ਐਲ ਆਰ ਨੂੰ ਕੰਸੀਡਰ ਕਰਾਂਗੇ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ ਹੁਣ?
ਇਹਨਾਂ 'ਚ ਕ੍ਰਾਸ ਜਿਹੜਾ ਮੁਕੱਦਮਾ ਦਰਜ ਹੋ ਚੁੱਕਾ ਜੀ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।
ਇਹ ਜਿਹੜਾ ਪਰਚਾ ਦੀ ਦਰਜ ਕੀਤਾ, ਇਹ ਜਿਹੜੇ ਮੁੰਡੇ ਤੇ ਗੋਲੀ ਲੱਗੀ ਉਹਦੇ ਫਾਦਰ ਦੇ ਨਾਮ ਤੋਂ ਉਹਦੇ?
ਹਾਂਜੀ, ਰਣਜੀਤ ਸਿੰਘ ਉਹਦੇ ਫਾਦਰ ਨੇ ਜਸਪ੍ਰੀਤ ਦੇ, ਜਿਹੜਾ ਇੰਜਰਡ ਆ, ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜਾ ਐਫ I R ਦਰਜ ਕੀਤੀ ਹੈ।
ਡਿਪਟੀ ਸਾਹਿਬ, ਉਹਨਾਂ ਨੇ ਦੱਸਿਆ ਕੁਛ ਵੀ ਕੌਣ ਲੋਕ ਸੀ, ਵੀ ਕਿਹਨਾਂ ਨੇ ਜਾਂ ਫਾਇਰ ਵਗੈਰਾ ਚਲਾਈ? ਕੋਈ ਸਾਹਮਣੇ ਆਇਆ ਨਹੀਂ ਹਜੇ ਤੱਕ?
ਦੇਖੋ, ਮਦਈ ਨੇ ਜੋ ਵੀ ਆਪਣੇ ਬਿਆਨ ਲਿਖਾਣੇ ਆ, ਉਹ ਆਪਾਂ ਬਿਆਨ ਜਿਹੜੇ ਆ ਉਹ ਲਿਖ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਆ ਉਹ ਆਪਾਂ ਉਹਨਾਂ ਨੂੰ ਬਿਆਨਾਂ ਨੂੰ ਵੀ ਵੈਰੀਫਾਈ ਕਰਾਂਗੇ ਔਰ ਮੌਕੇ ਤੇ ਜੋ ਵੀ ਅਸਲੀਅਤ ਹੋਏਗੀ ਉਹਨੂੰ ਆਪਾਂ ਸਫਾ ਮਿਸਲ 'ਤੇ ਲਿਆਵਾਂਗੇ।